ਜਿਹੜਾ ਫਰਜ਼ੀ ਸੈਸ਼ਨ ਇਹ ਚਲਾ ਰਹੇ ਨੇ ਦੂਜਾ ਦਿਨ ਕੱਲ ਚੱਲਿਆ 11 ਮਿੰਟ 1 ਕਰੋੜ ਰੁਪਇਆ ਲੱਗਾ ਸੁਪੇ ਦਾ 10 ਲੱਖ ਰੁਪਇਆ ਮਿੰਟ ਦਾ ਮੇਰਾ ਖਿਆਲ ਸ਼ਾਰਟੇਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ 'ਚ ਹੋਣਾ ਕਿਸੇ ਸਟੇਜ ਨੇ 1 ਘੰਟੇ ਵਿੱਚ ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ 11 ਮਿੰਟਾਂ 'ਚ 1 ਕਰੋੜ ਰੁਪਇਆ ਨਹੀਂ ਭੁਗਿਆ ਜਾ ਸਕਦਾ ਜੇ ਤਾਂ ਭਗਵੰਤ ਮਾਨ ਦੇ ਅਸੀਂ ਮੰਗ ਕਰਦੇ ਰਹੇ ਆ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਹੈ ਅਮੋਰ ਦੇ ਵਿੱਚ ਉਹਦੀ ਅਸਲੀਅਤ ਲੋਕ ਜਾਣਨਾ ਚਾਹੁੰਦੇ ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਉਣ ਵਾਲਾ ਅਸੈਂਬਲੀ ਦਾ ਲੋਕਾਂ ਦੀ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਇਹਦੀ ਅਸੀਂ ਮੁਬਾਰਕ ਦਿੰਦੇ ਆ ਪੰਜਾਬ ਪੁਲਿਸ ਨੂੰ ਤੇ ਪੰਜਾਬ ਪੁਲਿਸ ਨੇ ਜੋ ਚੰਚਾੜਿਆ ਤੁਹਾਡੇ ਸਾਹਮਣੇ ਪਹਿਲੇ ਇਨਕੰਪਿਊਟਰ ਵਿਖਾ ਦਿੱਤਾ ਫਿਰ ਅੱਧੇ ਘੰਟੇ ਬਾਅਦ ਇਨਕੰਮਪਟਰ ਤੋਂ ਭੱਜ ਕੇ ਫਿਰ ਕਹਿ ਲੱਗੇ ਕਿ ਜਿਹੜੇ ਅਸੀਂ ਬੰਦੇ ਅਕਿਊਜ਼ ਫੜੇ ਸੀ ਕਤਲ ਦੇ ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਦੇ ਕਬਰ ਕਰਨੇ ਸੀ ਉਥੇ ਲੋਕ ਉਸ ਜੰਗਲ ਦੇ ਵਈਆ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ ਗੋਲੀਆਂ ਚਲਾ ਕੇ ਉਹ ਬੰਦੇ ਮਾਰ ਤੇ ਪੁਲਿਸ ਕਸਟਡੀ ਚ ਵਾ ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਈਡੈਂਟੀ ਕੀ ਸੀ ਗਏ ਕਿੱਥੇ ਨੇ ਕਿੱਥੇ ਲੁਕੇ ਨੇ ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤਾਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਲੰਮ ਹੈ ਨੰਬਰ 2 ਲੈਂਡ ਪੂਲਿੰਗ ਪਾਲਿਸੀ ਲੈਂਡ ਪੂਲਿੰਗ ਨਹੀਂ ਲੈਂਡ ਪੂਲਿੰਗ ਜੋ ਕਹਦਾ ਬੇਕੂਮ ਇਸ ਤਰ੍ਹਾਂ ਬਣਾਣਾ ਹੈ ਉਹਦੇ ਤੇ ਚਰਚਾ ਕਰਕੇ ਰਾਜ਼ੀ ਨਹੀਂ ਅੱਜ ਮਾਨਸਾ ਤੁਸੀਂ क्रੂਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ ਬਿੱਲ ਆ ਕਹਿੰਦਾ ਅਸੀਂ ਉਹਨੂੰ ਵੈਲਕਮ ਕਰਦੇ ਹਾਂ ਬਟ क्रੂਲਟੀ ਅਗੇਂਸਟ ਪੰਜਾਬੀ ਰੋਟੀ ਦੇਸ਼ ਦੇ ਪੋਲੀਟੀਕਲ ਆਪੋਨੈਂਟਸ ਜਿਹੜੀ ਤੁਸੀਂ ਕਰ ਰਹੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ ਬਰਗਾੜੀ ਬੈਬਲ ਟ੍ਰਾਂਸਪੋਰਟ ਕੋ ਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ ਉਹਦਾ ਜ਼ਿੰਮੇਵਾਰ ਕੌਣ ਹੋਏ ਹੁਣ ਮੇਰੇ ਨਾਲ ਇੱਥੇ ਆ ਸਾਡੀ ਪ੍ਰੈਸ ਰੂਮਾਂ ਦੱਸਣਾ ਚਾਹੁੰਦਾ ਹਾਂ ਸਰ ਸੁਖਰਾਜ ਸਿੰਘ ਜਿੰਨਾ ਦੇ ਪਿਤਾ ਜੀ ਦੀ ਸ਼ਹਾਦਤ ਕ੍ਰਿਸ਼ਨ ਭਗਵਾਨ ਸਿੰਘ ਦੀ ਉਹਨਾਂ ਦਾ ਨਾਮ ਸੀ ਪਰ ਗਾੜੀ ਬਹਿਦਰ ਤਲਾ ਦੀ ਫਾਇਰਿੰਗ ਵਿੱਚ ਹੋ ਗਈ ਦੋ ਸਾਡੇ ਸਿੰਘ ਉਥੇ ਸ਼ਹੀਦ ਹੋਏ ਮੈਂ ਤਾਂ ਇਹਦਾ ਬਰੀਫ ਦੱਸਣਾ ਚਾਹੁੰਦਾ ਕੇਜਰੀਵਾਲ ਦਾ ਕਹਿਣਾ ਸੀ ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ ਚਬੀਆਂ ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁਮਰ ਵਿਜੇ ਪ੍ਰਤਾਪ ਸਿੰਘ ਦੀ ਸਿੱਖ ਹੈ ਜਿਹਦਾ ਉਹ ਮੈਂਬਰ ਹੈ ਅਸੀਂ ਇਹਨੂੰ ਲਾਗੂ ਕਰਾਂਗੇ 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਮ ਬੇਅਦਬੀ ਕੀਤੀ ਉਹਨਾਂ ਨੂੰ ਕਟੜੇ ਵਿੱਚ ਖੜਾ ਕਰ ਬੋਏ ਸੀ ਜੋ 6 ਸਾਲ ਪਹਿਲੇ ਆ ਸਾਡੇ ਇਸ ਦੋ ਐਫ ਆਈ ਆਰ ਹੋਈਆਂ ਸੀ ਇੱਕ ਗੋਟ ਕਬੂਰੇ ਫਾਇਰਿੰਗ ਹੋਈ ਸੀ ਉੱਥੇ ਜ਼ਖਮੀ ਹੋਈ ਸੀ ਲੋਕ ਇੱਕ ਬਰਕਾਰੀ ਵਾਧੂ ਜਿੱਥੇ ਦੋ ਸ਼ਾਟਾਂ ਹੋਈਆਂ ਸੀ ਔਰ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹਨ ਇਹਨਾਂ ਤੋਂ ਇਨਸਾਫ ਇਨਸਾਫ ਵੀ ਕੀ ਲੋਕੋ ਰੱਖ ਸਕਦੇ ਆ ਇਹਦੇ ਕੋ ਭਗਵੰਤ ਕੋ ਤੇ ਅਰਮਨ ਤੇ ਤੇਜਰੀਵਾਲ ਇਹ ਇੱਕ ਕੇਸ ਚੱਲਦਾ ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਪਿਛਲੇ ਦਿਨੀ ਆ ਬਿਆਬਲ ਕਲਾ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚੰਨਜੀਤ ਕੁਮਾਰ ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰ ਉੱਤੇ ਜਾਣਾ ਪੈਂਦਾ ਮੇਰੀ ਜ਼ਿੰਦਗੀ ਨੂੰ ਖਤਰਾ ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ ਜੇ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋੜ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਕਰ ਦਿਓ ਆਨਵਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ ਦੋਨੋਂ ਕੇਸੇ ਅਸੀਂ ਫਰੀਦਕੋੜ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟ੍ਰਾਂਸਫਰ ਕਰ ਕੁਤੂਸੀ ਵੇਖੋ ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ ਦੂਜਾ ਚੰਡੀਗੜ੍ਹ ਚੱਲ ਰਿਹਾ तकरीबन 29 ਜੁਲਾਈ 2004 ਇੱਕ ਸਾਲ ਦੇ ਕੋਈ 8 10 ਤਰੀਕਾ ਪੈ ਗਈਆਂ ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹ ਤਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਹੈ ਕਮਰ ਵਿਜੇ ਪ੍ਰਤਾਪ ਦੀ ਉਹ ਸਿੱਟ ਤੇ ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਰ ਪ੍ਰਤਾਪ ਸਿੰਘ ਬਾਦਲ ਠੀਕਾ ਸੁਖਬੀਰ ਸਿੰਘ ਬਾਦਲ ਦਾ ਸਰ ਪ੍ਰਤਾਪ ਸਿੰਘ ਉਹਦੋਂ ਸੀ ਮਿਸਟਰ ਸਰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੱਤ ਬੰਦੇ ਕਿਹੜਾ ਹੁਣ ਇੱਥੇ ਕੇਸ ਚੱਲ ਰਿਹਾ ਹੈ ਜੀ ਹੈਰਾਨ ਹੋਵੋਗੇ ਸਾਢੇ 3 ਸਾਲ ਬੀਤਣ ਤੋਂ ਬਾਅਦ ਸਰ ਪ੍ਰਤਾਪ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਨਹੀਂ ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ ਪਰਮਰਾ ਸਿੰਘ ਉਮਰਾਨ ਲੰਗਲ ਵਿਕਰਮਜੀਤ ਸਿੰਘ ਅਮਰਜੀਤ ਸਿੰਘ ਕੁਲਾਰ ਸੁਹੇਲ ਸਿੰਘ ਬਰਾੜ ਪੰਕਜ ਬਾਂਸਲ ਤੇ ਸੁਮੇਸ਼ ਸਿੰਘ ਸੈਣ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ ਜੀ ਮਿਨਿਸਟਰ ਨਹੀਂ ਸਾਡਾ ਆਰਡਰ ਤੇ ਇੱਕੋ ਹੀ ਸੀ ਹੋਮ ਮਿਨਿਸਟਰ ਵੀ ਇੱਕੋ ਸੀ ਸੁਖਵੀਰ ਆਰਡਰ ਉਹ ਦਿੰਦੇ ਸੁਮੇਸ਼ ਸਿੰਘ ਸੈਣੀ ਨੂੰ ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜਾ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ ਇੱਕ ਜਗ੍ਹਾ ਲੋਕ ਕੋਟ ਕਪੂਰੇ ਫੱਟੜ ਹੁੰਦੇ ਨੇ ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ ਇੱਕ ਖਿਆਲ ਤੋਂ ਦੋ ਜਿਹੜੇ ਮੇਰ ਬੱਧੀ ਕਰਦੇ ਤੁਸੀਂ ਮੈਨੂੰ ਦੱਸੋ ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਨਹੀਂ ਇਹ ਕੇਸ ਕਚਹਿਰੀ ਨਾਲ ਦੇ ਵਿੱਚ ਸਟੈਂਡ ਕਰੇਗਾ ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹਤਾ ਭਗਵੰਤ ਮਾਨ ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਤੇ ਤੇ ਕੁਲਤਾਰ ਸਿੰਘ ਸੰਧਵਾ ਜੀ ਦੇ ਸੰਧਵਾ ਸਾਹਿਬ ਤੁਹਾਡਾ ਤੇ ਹਲਕਾ ਵੀ ਹੈ ਸੀ ਫਰੀਦਪੁਰ ਦਾ ਕੋਟਕ ਦਾ ਪੂਰਾ ਐਪੀ ਸੈਂਟਰ ਸੀ ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉਥੋਂ ਇੱਕ ਉਤੇ ਬੰਦ ਹੋਏ ਉਤੇ ਗੋਲੀਆਂ ਚੱਲੀਆਂ ਉਤੇ ਹਰ ਕਿਸਮ ਦਾ ਕੰਮ ਹੋਇਆ ਹਜ਼ਾਰਾਂ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਏ ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇលਿਆ ਵਾਦਾ ਕਰਕੇ ਵਾਦਾ ਖਿਲਾਫੀ ਤੁਸੀਂ ਕੀਤੀ ਹੁਣ ਤੁਸੀਂ ਬੇਅਦਬੀ ਲੈ ਕੇ ਆਣ ਲੱਗੇ ਹੋ ਬੇਅਦਬੀ ਦੇ ਵਿੱਚ ਬਾਦਲ ਤੇ ਸੁਗਮੀਰ ਦੋਨਾਂ ਦਾ ਨਾਂ ਹੈ ਤੇ ਬੇਅਦਬੀ ਦਾ ਜਿਹੜਾ ਬਿੱਲ ਇਹਦੇ ਪਾਸੇ ਲੈ ਕੇ ਆਲੇ ਇਹਦਾ ਜਵਾਬ ਦੇ ਇਹਦਾ ਜਵਾਬ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਤੇ ਕਾਂਗਰਸ ਪਾਰਟੀ ਭਗਵੰਤ ਕੋ ਲੈ ਗਈ ਕਿਉਂਕਿ ਹੋਮ ਮਿਨਿਸਟਰ ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਇਤਿਹਾਸ ਦੀ ਸਰਕਾਰ ਵਿੱਚ ਕੀਤਾ ਤੁਹਾਨੂੰ ਪਹਿਲੇ ਹੀ ਪਤਾ ਹੋਣਾ ਜਦੋਂ ਵਿਕਰਮ ਸਿੰਘ ਮਜੀਠੀਏ ਨੇ ਇਹਦੇ ਤੇ ਮਾਨਹਾਨੀ ਦਾ ਦਾਵਾ ਕੀਤਾ ਸੀ ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਹੈ ਹੱਥ ਜੋੜ ਕੇ ਲਿਖਤੀ ਮਾਫੀ ਇਹੋ ਜੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਨੇ ਆ ਮੇਰਾ ਛੋਟਾ ਵੀਰ ਅਜ ਦੁਖੀ ਹੋਇਆ ਇੱਥੇ ਪਹੁੰਚੇ ਨੇ ਦੱਸਿਆ ਅੱਜ ਵੀ ਕਚਹਿਰੀ ਚ ਗਏ ਨੇ ਅੱਜ ਵੀ ਕਚਹਿਰੀ ਚ ਗਏ ਨੇ ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ ਫੇਰ ਕਾਦੀ ਤਰੀਕ ਪਹਿਲੀ ਤਰੀਕੇ ਨਹੀਂ ਹੁਣ 8 ਅਗਸਤ ਪੈ ਗਿਆ ਅਜੇ ਤੱਕ ਚਲਾਨ ਨਹੀਂ ਪੁੱਟਿਆ ਪੁਆ ਚਲਾਨ ਨਾ ਨਹੀਂ ਆਦ ਸਾ ਜੀ ਇੱਕ ਸਾਲ ਤੋਂ ਵੱਧ ਹੋ ਗਿਆ ਅਜੇ ਤੱਕ ਚਲਾਨ ਪੁੱਟਿਆ ਨਹੀਂ ਹੋਇਆ ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਕਿ ਜਸਟਿਸ ਦੇਵੇ ਇਹ ਅਸੀਂ ਉਮੀਦ ਕਰੀਏ। ਤੋਂ ਇਹ ਫਰਜ਼ੀਆਂ ਦੀ ਫਰਜ਼ੀ ਇਨਕਲਾਬੀਆਂ ਦੀ ਝੁੱਠੀਆਂ ਦੀ ਅਸੈਂਬਲੀ ਨੂੰ ਵੀ ਅਜਾ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ ਤੁਸੀਂ ਵੇਖਿਆ ਹੀ ਹੈ ਕਿ ਇਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤੋਂ ਰੋੜ ਮਰੋੜ ਕੀਤੀ ਤਾਂ ਦੋ ਇਹਨਾਂ ਦੇ ਮੰਤਰੀਆਂ ਤਾਂ ਕੇਸ ਰਜਿਸਟਰ ਹੋ ਗਏ ਤੇ ਜਿਹੜੇ ਦੋ ਰਹਿ ਗਏ ਨੇ ਤਾਂ ਵੀ ਉਹ ਮੇਰਬਾਜੋ ਸਾਹਿਬ ਮੈਂ ਆਮਨ ਆਮਨ ਨੂੰ ਮਨ ਕਰ ਰਹੀ ਹੈ ਕਿਉਂਕਿ ਆਲੂ ਦਾ ਹੈ ਫੌਟਾ ਬਾਜਪਾ ਦਾ ਸਮਝੌਤਾ ਹੈ ਜਿਸ ਦਾ ਮੈਂ ਕਿਤੇ ਦਾ ਮਿਲਦਾ ਹੈ ਇੱਕ ਮੈਂ ਜਤੈਨ ਪ੍ਰਤਾਪ ਸਿੰਘ ਬਾਨਵਾ ਦੇ ਕੇਜ ਰਜਿਸਟਰ ਹੋ ਜਾਈ ਉਹਨਾਂ ਚਾਹਤ ਸਮਝੌਤਾ ਹੈ ਹੁਣ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇਹ ਤੇ ਆਪਣੇ ਚੰਡੀਗੜ੍ਹ ਪੰਜਾਬ ਆ ਮੈਂ ਬਾਨਵਾ ਦਾ ਚਲਦਾ ਇਹਨਾਂ ਸਰਕਾਰੀ ਘਰ ਵੀ ਚੰਡੀਗੜ੍ਹ ਤੇ ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਹੋਰ ਕਿੱਥੇ ਹੋਣੀ ਸੀ ਇਹ ਲਾਗੂ ਮੁਹਾਲੀ ਸੋਣਾ ਹੋਣੀ ਸੀ ਮੇਰਾ ਲੋਕਲ ਸਟੈਂਡ ਹੈ ਚੰਡੀਗੜ੍ਹ ਦਾ ਪਰ ਇੱਥੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੇਨੂੰ ਤਕਲੀਫ ਹੋ ਗਈ ਹੈ ਤਾਂ ਰੋਜ਼ ਰੇਡ ਮਾਰਦੇ ਲੋਕਾਂ ਇਹਦੇ ਬਿਨਾ ਕਿਸੇ ਦੇ ਸਰਚ ਵਾਰਡਰੈਂਟ ਲਿਆ ਜਿਹਦਾ ਮੱਜੀ ਫਲੈਟ ਇਹ ਉਹਨਾਂ ਨੇ ਫਲੈਟ ਫੋੜ ਲੈਂਦੇ ਤੇ ਸਾਰਾ ਕੰਮ ਕਰ ਲੈਂਦੇ ਤੇ ਪਹਿਲੀ ਵਾਰ ਇਹਨਾਂ ਨੇ ਹੋਣ ਲੱਗਾ ਇਹਨਾਂ ਨੂੰ ਪਤਾ ਲੱਗਾ ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤੇ ਟ੍ਰੈਲਰ ਸ਼ੁਰੂ ਹੀ ਹੋਇਆ ਤਾਂ ਅਜੇ ਖਾਬ ਰੇਖੇ ਨੰਬਰ ਇਹ ਬਾਰੀਕੋ ਬਦਲ ਤੇ ਲੈਂਦੇ ਹੋ ਤਾਂ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਸ਼ੁਰੂ ਹੋ ਗਿਆ ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਫਾਦਲ ਤੇ ਸੁਖਵੀਰ ਇਸ ਮੇਨ ਕੇਸ ਨੂੰ ਬੇਬਲਪਲਾ ਤੇ ਬਰਕਾਦੀ ਚ ਇਹਨਾਂ ਨੇ ਹੱਥ ਰੱਖੇ ਨੇ ਇਹ ਸਵਾਲ ਉਹਨੂੰ ਪੁੱਛਦੇ ਇੱਕ ਸਵਾਲ ਹੈ ਇੱਕ ਇਸ ਵਜ੍ਹਾ ਕਰਕੇ ਇਹ ਹੈ सीएम भगवत मान और अरविंद केजरीवाल नेता हम दो के खिलाफ सारी सबूत दे चुके हैं इनके खिलाफ सबूत इसके खिलाफ भी दे दिया भगवंत के वो वेरीफाई करें और अरविंद के खिलाफ भी जो है केजरीवाल थे वो भी क्योंकि इन्होंने अपना आपका खुद का हैंडल इस्तेमाल किया ट्विटर पर और फेसबुक

ਉਸ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ ਸਟੇਟ ਵੀ ਬਦਲ ਜਾਂਦੀ ਤੇ ਮੈਂਟ ਵੀ ਬਦਲ ਜਾਂਦੀ ਸਟੇਟ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਮੈਂਟ ਵੀ ਬਦਲ ਜਾਂਦੀ ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਅਦ ਵਾਲੀ ਜਿਹੜੀ ਹੈ 2 ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸ ਨਹੀਂ ਹਾਂ ਬਟ ਐਮਏ ਸ਼ੁੱਡ ਐਕਟ ਕੇ ਸੀਐਮ ਸਰ ਦੀ ਸਟੇਟਮੈਂਟ ਤੁਸੀਂ ਹੋਰ ਕਰਕੇ ਬਾਇਓਨ ਪਰ ਗਾੜੀ ਦੀ ਬਾਤ ਕੀਤੀ ਆਪਕੋ ਸੁਣੀ ਬਾਦ ਪ੍ਰਕਾਸ਼ ਕਰਾਂਗੇ ਜੇ ਸਾਜੇ ਤੋਂ ਸਰਕਾਰ ਆਪਣੀ ਰਾਈਟ ਨੂੰ ਜਾਂ ਸੰਤਰਾ ਆਪਕੀ ਤਾਂ ਸੁਣੀ कहा था, था कि वो इसमें पर कार्रवाई कराएगा सबसे पहले सर पे था तो तो आपने काम वो पांच साल नरेंद्र सिंह नरेंद्र सिंह कौन सी जिमात में बीजेपी में है ना इसको कौन